ਕਾਰ ਨੇ ਧੱਕੇ ਨਾਲ ਪਾਣੀ ਛੱਡਿਆ ਕੋਈ ਸਾਡ ਨੂੰ ਕਹਿ ਨਹੀਂ ਕੀਤੀ ਕੋਈ ਕੋ ਨਹੀਂ ਇਸ ਪਾਣੀ ਆਉਂਦੇ ਨਾਲ ਤਕਰੀਬਨ ਕੋਈ 2 ਤੋਂ 25000 ਜਿਹੜਾ ਏਕੜ ਆ ਇਹ ਝੋਨੇ ਦੀਆਂ ਫਸਲਾਂ ਤੁਸੀਂ ਦੇਖ ਸਕਦੇ ਹੋ تباہ ਹੋ ਗਿਆ ਵਾ ਆ ਝੋਨੇ ਦੇ ਵਿੱਚ ਜਾਂ ਆਉਂਦੇ ਆ ਜੀ ਆ ਸਾਰਾ ਝੋਨਾ ਇੱਥੇ ਲੱਗਾ ਵਾ ਆ ਚੋਨਾ ਸਾਰਾ ਡੁੱਬਾ ਆ ਚੋਨੇ ਮਾੜੇ ਮਾੜੇ ਪਰੁੰਬਲ ਦੇ ਲੰਗੇ ਹੁੰਦੇ ਆ ਆ ਸਭ ਤੋਂ ਉੱਚਾ ਥਾਂ ਆ 150 ਫੁੱਟ ਦਾ ਸਾਡਾ ਟੋਟਾ ਅਸੀਂ ਡੀਸੀ ਸਾਹਿਬ ਕੋਲੇ ਵਾਰ-ਵਾਰ ਫੇਰੇ ਮਾਰ ਕੇ ਤੇ ਉਹਨੂੰ ਆਖਾ ਬੰਦੋ ਉਹਨੇ ਕਹਿ ਵੀ ਦਿੱਤਾ ਕਿ ਸਿੰਘ ਸਾਹਿਬ ਨੂੰ ਵੀ ਬੰਦੋ ਇਹਨਾਂ ਦਾ ਟੋਟਾ ਪਰ ਸਾਡੀ ਸੁਣਾਈ ਮਾਸਾਂ ਨਹੀਂ ਹੋਈ ਤੇ ਜੀ ਜੋ ਮੇਰੀ ਜ਼ਮੀਨ 10 ਕਿਲੇ ਥਾਂ ਜਿਹੜਾ ਨੁਕਸਾਨਿਆ ਗਿਆ ਜੀ ਤੇ ਟਰੈਕਟਰ ਜਿਹੜਾ ਇਹ ਟਰੈਕਟਰ ਤੇ ਮੈਂ ਅੱਜ ਜੋ ਸੰਧ ਮੱਕੀ ਦਾ ਚਾਰ ਪਾ ਰਿਆ ਸੀ ਅਦਾ ਚਾਰ ਪਾਣੀ ਛੱਡਨ ਨਾ ਉਥੇ ਸੰਧ ਰਹਿ ਗਏ ਸੀ ਟਰੈਕਟਰ ਲਿਜਾ ਕੇ ਅੱਜ ਸੰਧ ਜਿਹੜੇ ਉਹ ਅੱਜ ਕੱਢ ਰਿਆ ਉਦੋਂ ਕੁਝ ਨਹੀਂ ਨਿਕਲਿਆ ਕੱਲਾ ਟਰੈਕਟਰ ਹੀ ਬਾਸ ਕੱਢ ਕੇ ਮਸ਼ੀਨ ਕੱਢ ਕੇ ਲੈ ਕੇ ਆਏ ਆ ਅੱਜ ਜਿਹੜੇ ਤੀਸਰੇ ਦਿਨ ਪਿੱਛੋਂ ਸੰਧ ਲੈ ਕੇ ਆ ਰਹੇ ਆ ਬਾੜ ਜੀ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹ ਪਾਣੀ ਦੇ ਨਾਲ ਮੱਖਾ ਲਗਾ ਰਹੇ ਆ ਜੀ ਅਸੀਂ ਜੀ 70 75 ਸਾਲ ਤੋਂ ਹੀ ਸਾਡੇ ਪੁਰਖੇ ਲਗਾ ਰਹੇ ਸੀ ਉਸ ਤੋਂ ਮੋਰ 40 42 ਸਾਲ ਦੀ ਉਮਰ ਮੇਰੀ ਹੋ ਚੱਲੀ ਆ ਜੀ ਉਦੋਂ ਤਾਂ ਇਹ ਨਹੀਂ ਲਗਾ ਰਹੇ ਆ ਜੀ ਸਰਕਾਰ ਤੋਂ ਕੀ ਮੰਗ ਕਰਦੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ ਚਾਹੇ ਤੇ ਸਰਕਾਰ ਇਹਦਾ ਪੋਕਾ ਕੋ ਹੱਲ ਕਰੇ ਨਹਿਰੀ ਰੂਪ ਕਰੇ ਤੇ ਨਹੀਂ ਤੇ ਜਿਤਨਾ ਸਾਨੂੰ ਇਤਾਰੋਂ ਪਾਰ ਠੇਕਾ ਬੱਧਾ ਸਰਕਾਰ ਸਾਡਾ ਕੋਈ ਪੱਕਾ ਠੇਕਾ ਬਣੇ ਸਾਡੀ ਜੱਦੀ ਮਾਲਕੀਆਂ ਵਾ ਇਹਦੇ ਵਿੱਚ ਕੋਈ ਨਹੀਂ ਇਹ ਪੁਰਖਿਆਂ ਦੀ ਮਾਲਕੀ ਆ ਜਿਹਦੇ ਵਿੱਚ ਪਾਣੀ ਛੱਡਿਆ ਵਾ ਸਰਕਾਰ ਨੇ ਧੱਕੇ ਨਾਲ ਪਾਣੀ ਛੱਡਿਆ ਕੋਈ ਸਾਡ ਨੂੰ ਕਹਿਰ ਨਹੀਂ ਕੀਤੀ ਕੋਈ ਕੋ ਨਹੀਂ ਜੇ ਕੋਈ ਦਰਿਆ ਕੋਲ ਸਰਕਾਰ ਕੋਲੇ ਦਰਿਆ ਦਾ ਨੁਕਸਾਨ ਹੋਇਆ ਤਾਂ ਸਾਨੂੰ ਵਿਖਾਇਆ ਜਾਵੇ ਵੀ ਸਾਡੇ ਕੋਲੇ ਆਹ ਦਰਿਆਰੀ ਪਹਿਲੀ ਆ ਜਿਹਦੇ ਵਿੱਚ ਅਸੀਂ ਪਾਣੀ ਛੱਡ ਰਹੇ ਹਾਂ ਜੀ ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਆ ਫਸਲ ਜੀ ਝੋਨਾ ਕਮਾੜ ਮੱਕੀ ਜਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ ਮੇਰੇ ਪਿੰਡ ਦਾ ਤਕਰੀਬਨ 450 ਤੋਂ 500 ਕੱਲਾ ਗੱਟਾ ਬਾਦਸ਼ਾਹ ਬਸਤੀ ਲਾਲ ਸਿੰਘ ਦਾ ਕੱਲੀ ਦਾ ਹੀ ਖਰਾਬ ਹੋ ਚੁੱਕਾ ਇਸ ਤੋਂ ਅਗਲੇ ਬੰਨੇ ਪਿੰਡ ਕਰੋਮਾ ਜੀ ਕੁੱਤੀ ਵਾਲਾ ਨੇਕਾ ਹੀ ਪਿੰਡ ਜਿਹੜੇ ਗਾਹ ਨੂੰ ਥੱਲੇ ਥੱਲੇ ਸਾਰੇ ਜਿਹੜੇ ਖਰਾਬ ਹੋ ਚੁੱਕੇ ਜੀ ਕਾ ਵੀ ਪਾਣੀ ਦੀ ਰਪੇਟ ਆਇਆ ਹੈਗੇ ਜੀ ਘਰ ਮੇਰੇ ਪਿੰਡ ਦੇ 4-5 ਘਰ ਆ ਜਿਹੜੇ ਪਾਣੀ ਦੀ ਰਪੇਟ ਦੇ ਵਿੱਚ ਆ ਜੀ ਫੇਰ ਸਰਕਾਰ ਦੇ ਵੱਲੋਂ ਕੋਈ ਸੁਣਵਾਈ ਨਹੀਂ ਹੁੰਦੀ ਤੇ ਹੁਣ ਸੰਘਰਸ਼ ਕਮੇਟੀ ਫੇਰ ਅਸੀਂ ਹੜਪੀੜ ਤੇ ਸੰਘਰਸ਼ ਕਮੇਟੀ ਦਾ ਸਹਾਰਾ ਲੈ ਕੇ ਵੱਡਾ ਐਕਸ਼ਨ ਕਰਾਂਗੇ ਵੱਡਾ ਕੋਈ ਧਰਨਾ ਲਾਵਾਂਗੇ 54 ਨੰਬਰ ਹਾਈਵੇ ਜਾਮ ਕਰਨਾ ਪਿਆ ਉਹ ਵੀ ਕਰਾਂਗੇ ਵੇਖੋ ਜੀ ਇਹ ਪਾਣੀ ਆਉਣ ਦੇ ਨਾਲ ਇਹ ਫਲਾਡ ਆਉਣ ਦੇ ਨਾਲ ਅੱਜ ਵਸਤੀ ਲਾਲ ਸਿੰਘ ਲੱਗੇ ਆਪਾਂ ਖੜੇ ਆਂ ਨਾਲ ਹੀ ਪਿੰਡ ਘੜੋਮਾ ਜਿੱਥੋਂ 81 2023 ਚ ਟੁੱਟਾ ਸੀ ਜੀ ਇਸ ਪਾਣੀ ਆਉਂਦੇ ਨਾਲ ਤਕਰੀਬਨ ਕੋਈ 2 ਤੋਂ 25000 ਰੁਪਏ ਜਿਹੜਾ ਏਕੜ ਆ ਇਹ ਝੋਨੇ ਦੀਆਂ ਫਸਲਾਂ ਤੁਸੀਂ ਵੇਖ ਸਕਦੇ ਹੋ تباہ ਹੋ ਗਈਆਂ ਵਾ ਇਹ ਬਹੁਤ ਜਿਆਦੀ ਨਲਾਇਕੀ ਹੈ ਜੀ ਪ੍ਰਸ਼ਾਸਨ ਦੀ ਅਸੀਂ ਬਾਰ ਬਾਰ ਬੇਨਤੀਆਂ ਕਰਦੇ ਰਹੇ ਪ੍ਰਸ਼ਾਸਨ ਨੂੰ ਕਿ ਪਾਣੀ ਦਾ ਪੱਧਰ ਨਾ ਵਧਨ ਦਿੱਤਾ ਜਾਵੇ ਪਾਣੀ ਪ੍ਰੋਪਰ ਤਰੀਕੇ ਨਾਲ ਹੀ ਹਰੀ ਘਾਟ ਤੋਂ ਛੱਡਿਆ ਜਾਵੇ ਕਿਉਂਕਿ ਪਿਛਲੇ ਇਲਾਕੇ ਵੀ ਬੱਸ ਸਕੇ ਔਰ ਅਗਲਾ ਇਲਾਕਾ ਵੀ ਬੱਸ ਸਕੇ ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਕਿਹੋ ਜਿਹਾ ਸਹਿਯੋਗ ਮਿਲਿਆ ਹੈ ਜੀ ਪ੍ਰਸ਼ਾਸਨ ਵੱਲੋਂ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਮਿਲਿਆ ਜੀ ਅਸੀਂ 7ਵੇਂ ਮਹੀਨੇ ਦੀ 7 ਤਰੀਕ ਨੂੰ ਵੀ ਅਸੀਂ ਧਰਨਾ ਲਾਇਆ ਰਿਕੇ ਉਦੋਂ ਵੀ ਪ੍ਰਸ਼ਾਸਨ ਨੇ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਦਿੱਤਾ ਜਿੰਨਾ ਚਿਰ ਅਸੀਂ ਪਰਦੇਸੇ ਧਰਨਾ ਲਾ ਕੇ ਬਿਠੇ ਰਹਿੰਦੇ ਰਹੇ ਸਾਡੇ ਕਿਸਾਨ ਉਹਨਾਂ ਚਿਰ ਉਹ ਜਿਹੜੇ ਦਰ ਚੁੱਕੇ ਜਾਂਦੇ ਰਹਿਆ ਉਹ ਜਦੋਂ ਸਾਡੇ ਕਿਸਾਨ ਆ ਜਾਂਦੇ ਰਹੇ ਵਿਸ਼ਵਾਸ ਦਿਵਾ ਕੇ ਮਗਰੋਂ ਫੇਰ ਬੰਦ ਕਰੰਦੇ ਰਹਿਆ ਇਹ ਇਹੋ ਕੋਝੀਆਂ ਚਾਲਾਂ ਪ੍ਰਸ਼ਾਸਨ ਸਾਡਾ ਹੁਣ ਤੱਕ ਖੇਡਦਾ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵਾਰ-ਵਾਰ ਕਰਦੇ ਰਹਿਆ ਡੀਸੀ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਈ ਪੁਰੀਪੁਰ ਦੇ ਐਸਡੀਓ ਸਾਹਿਬ ਨਾਲ ਵੀ ਮੀਟਿੰਗ ਹੋਈ ਔਰ ਬਾਅਦ ਵਿੱਚ ਜਦੋਂ ਪਾਣੀ ਦਾ ਪੱਧਰ ਫੇਰ ਵਧਿਆ ਫੇਰ ਸਾਨੂੰ ਅਸੀਂ ਜਾ ਕੇ ਕਿਹਾ ਸੀ ਜੀਓ ਸਾਹਿਬ ਨੂੰ ਵੀ ਹਾਈਡੂ ਸਾਹਿਬ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ ਤੇ ਜਿਵੇਂ 2023 ਚ ਨੁਕਸਾਨ ਹੋਇਆ ਸੀ ਉਹ ਸਥਿਤੀਆਂ ਬਣਨ ਨੂੰ ਫੇਰ ਤਿਆਰ ਨੇ ਤੇ ਪਾਣੀ ਦਾ ਪੱਧਰ ਜਿਹੜਾ ਹੌਲੀ ਹੌਲੀ ਤਰੀਕੇ ਨਾਲ ਛੱਡਿਆ ਜਾਵੇ ਕਿਉਂਕਿ ਦੋਵੇਂ ਧਰਮ ਦੋਵੇਂ ਇਲਾਕੇ ਵੱਸਦੇ ਬਹੁਤ ਸਾਰੇ ਥਾਵਾਂ ਤੇ ਪੱਥਰ ਜਿਹੜੇ ਸਰਕਾਰ ਦੇ ਵੱਲੋਂ ਲਗਾਏ ਗਏ ਆ ਕਿਵੇਂ ਦੇਖਦੇ ਹੋ ਕਿ ਉਹ ਹੋਰ ਲੱਗਣੇ ਚਾਹੀਦੇ ਦੇਖੋ ਜੀ ਪੱਥਰ ਜਿਹੜੀ ਪੱਥਰ ਦੀ ਗੱਲ ਆ ਉਹ ਤਾਂ ਸਾਡੀ ਅੱਜ ਤੋਂ ਅੱਜ ਦੀ ਮੰਗ ਨਹੀਂ ਗਈ ਸਾਡੀ ਤਕਰੀਬਨ 25 30 ਸਾਲ ਤੋਂ ਸਾਡੇ ਕਿਸਾਨਾਂ ਦੀ ਮੰਗ ਆ ਕਿ ਹਰੀਕੇ ਹੈਡ ਤੋਂ ਲੈ ਕੇ ਖੇਮ ਕਰਨ ਏਰੀਏ ਤੱਕ ਜਿਹੜਾ ਵੀ ਜੇ ਬੰਨ ਦੇ ਅਗਲੇ ਬੰਨੇ ਜਿਹੜਾ ਦਰਿਆ ਵਾਲੀ ਸਾਈਡ ਆ ਬੰਨ ਦੇ ਨਾਲ ਡੂੰਗੀ ਪਟਾਈ ਕਰਕੇ ਇਹਦੇ ਨਾਲ ਪੱਥਰ ਲਵਾਇਆ ਜਾਵੇ ਤੇ ਜਿਹੜੀ ਵੱਡੀ ਮੰਗੇ ਆ ਸਾਡੇ ਕਿਸਾਨਾਂ ਦੀ ਕਿ ਸਰਕਾਰ ਜ਼ਮੀਨ ਅਕਵਾਇਰ ਕਰਕੇ ਤੇ ਇਹਦਾ ਵੱਡੀ ਨਹਿਰ ਬਣਾਈ ਜਾਵੇ ਅਹੀਂ ਤੇ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਸਾਡੀ ਪਹਿਲੀ ਕਵਾਇਰ ਕੀਤੀ ਜਾਵੇ ਸਾਰੀ ਜਾਂ ਇਹਦੇ ਵਿੱਚ ਦੀ ਨਹਿਰ ਕੱਢੀ ਜਾਵੇ ਤੇ ਸਾਨੂੰ ਠੇਕਾ ਦਿੱਤਾ ਜਾਵੇ ਆ 150 ਫੁੱਟ ਦਾ ਸਾਡਾ ਟੋਟਾ ਅਸੀਂ ਡੀਸੀ ਸਾਹਿਬ ਕੋਲੇ ਵਾਰ-ਵਾਰ ਫੇਰੇ ਮਾਰ ਕੇ ਤੇ ਉਹਨੂੰ ਆਖਿਆ ਬੰਦੋ ਉਹਨੇ ਕਹਿ ਵੀ ਦਿੱਤਾ ਕਿ ਸੰਸਾਭ ਨੂੰ ਵੀ ਬੰਦੋ ਇਹਨਾਂ ਦਾ ਟੋਟਾ ਪਰ ਸਾਡੀ ਸੁਣਾਈ ਮਾਸਾ ਨਹੀਂ ਹੋਈ ਸਾਡਾ ਟੋਟਾ ਨਹੀਂ ਵੱਜਾ ਜੇ ਇਹ ਟੋਟਾ ਵੱਧਾ ਦਾ 150 ਫੁੱਟ ਦਾ ਤੇ 800 ਕਿੱਲਾ ਝੋਨਾ ਤਬਾ ਨਹੀਂ ਹੁੰਦਾ ਬਚਾ ਜਾਣਾ ਹੈ ਸਾਡਾ ਅਸੀਂ ਇਹੋ ਮਿਹਰ ਕਰਦੇ ਸਰਕਾਰ ਅੱਗੇ ਵੀ ਆ ਸਾਡਾ ਟੋਟਾ ਬੰਦ ਦੇ 150 ਫੁੱਟ ਇਹੋ ਬੇਨਤੀ ਆ ਜੀ ਨਖਾਨ ਸਾਡਾ 800 ਕਿਲਾ ਝੋਨਾ ਤਬਾਹ ਹੋ ਗਿਆ ਜਿਹੜਾ ਤਿੰਨਾਂ ਚੋਂ ਪਿੰਡਾਂ ਦਾ ਕਿਹੜੀ ਕਿਹੜੀ ਫਸਲ ਫਸਲ ਝੋਨਾ ਤੇ ਕਮਾੜ ਤੇ ਮੱਕੀ ਤਿੰਨੇ ਚੀਜ਼ਾਂ ਹੀ ਇਮਾਨ ਕਰੋ ਜੀ ਮੰਗਦੇ ਹੀ ਕਰਦੇ ਉਹ ਵੀ ਸਾਡੀ ਕਣਕ ਨੂੰ ਨਹੀਂ ਵੀਜੀ ਜਾਣੀ ਆ ਪਾਣੀ ਵਗੀ ਜਾਣਾ ਪਾਣੀ 4000 ਵੀ ਛੱਡਿਆ ਤਾਂ ਵੀ ਐਂਦੀ ਵਗੀ ਜਾਣਾ 23 ਵਾਲੇ ਨੇ ਜਦੋਂ ਬੰਨ ਟੁੱਟਾ ਇਹਨੇ ਨੀਵਾ ਕਰਤਾ ਦਰਿਆ ਵਾਲਾ ਇਹਨੂੰ ਇਹਨਾਂ ਪਾਣੀ ਵਗੀ ਜਾਣਾ ਜਿੰਨਾ ਜਿਹੜਾ 150 ਫੁੱਟ ਦਾ ਟੋਟਾ ਨਹੀਂ ਵੱਜਦਾ ਇਹ ਪਾਣੀ ਬੰਦ ਹੋਣਾ ਨਹੀਂ 2000 ਪਾਣੀ ਛੱਡਿਆ ਉਹ ਵੀ ਐਂਦੀ ਤੁਰੇ ਹੋਣਾ ਇਹ ਤਿੰਨਾਂ ਪਿੰਡਾਂ ਦੇ ਵਿੱਚ ਦੀ ਪਾਣੀ ਜਾਣਾ ਜਾਣਾ ਅੱਗੇ ਅਸੀਂ 6-7 ਲੱਖ ਰੁਪਇਆ ਲਾਇਆ ਸੀ ਹਜ਼ਾਰ-ਹਜ਼ਾਰ ਕਿੱਲੇ ਨੂੰ ਲਾ ਕੇ ਪਿਛਲੀ ਨੋਜ ਅਸੀਂ ਵਧੀ ਤੇ ਮੁੜ ਕੇ ਠੇਕੇਦਾਰ ਆ ਗਿਆ ਪੱਥਰ ਦੇ ਪੈਸੇ ਆ ਗਏ ਉਹ ਸਾਡੇ ਵਾਲੀ ਜਿਹੜੀ ਨੋਜ ਵਿੱਚੇ ਮਿੱਟੀ ਦੀ ਉਹਨੇ ਗਿਣ ਲਈ ਤੇ ਉੱਥੇ ਮੁੜ ਕੇ ਅਸੀਂ ਅਗਲੇ ਦਾ ਫੇਰ ਨੋਜ ਨੋਜ ਵਧਦੀ ਆਰ ਜੀ ਤੌਰ ਤੇ ਉਹ ਪਰਸੋਂ ਵੇਰ ਕੇ ਸਾਡੇ ਤੋਂ ਟੁੱਟ ਗਈ ਆ ਤਿੰਨ ਦਿਨ ਅਸੀਂ ਬੰਨਣ ਲੱਗੇ ਰਹੇ ਆ